ਵਾਹ ਮੋੜ ਲਾ ਬਾਈ। ਹਾਂਜੀ ਸੱਜਣੋ, ਸਵਾਗਤ ਹੈ ਤੁਹਾਡਾ ਕਿਸਾਨ ਪਸ਼ੂ ਪਾਲਕ YouTube channel ਤੇ। ਮੈਂ ਤੁਹਾਡਾ ਆਪਣਾ ਗੁਰੀ ਉਗਰਾਹਾਂ। ਦੋਸਤੋ, 20/9/2022 ਆਪਾਂ ਪਹੁੰਚ ਚੁੱਕੇ ਹਾਂ ਅੱਜ ਮੌੜ ਮੰਡੀ। ਲੰਪੀ ਸਕਿਨ ਦੀ ਲੰਮੀ ਬਿਮਾਰੀ ਤੋਂ ਬਾਅਦ ਸੱਜਣੋ ਮੰਡੀਆਂ ਦੁਬਾਰੇ ਬਹਾਲ ਹੋਈਆਂ ਨੇ। ਅੱਜ ਮੌੜ ਮੰਡੀ ਦੇ ਜਾਨਵਰ ਦਿਖਾਉਣੇ ਆ ਤੁਹਾਨੂੰ, ਕਰਾਉਣੇ ਆ ਦਰਸ਼ਨ, ਪੂਰੀ ਮੰਡੀ ਦਾ ਗੇੜਾ ਦਵਾਵਾਂਗੇ ਸੱਜਣੋ। ਮੌੜ ਮੰਡੀ ਦੇ ਸਾਰੇ ਜਾਨਵਰਾਂ ਦੇ ਪ੍ਰਾਈਜ਼ਾਂ ਤੋਂ, ਰੇਟਾਂ ਤੋਂ ਵੀ ਜਾਣੂ ਕਰਵਾਵਾਂਗੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਇੱਕ ਨੰਬਰ ਤੋਂ ਕਰਦੇ ਆ ਇੱਧਰੋਂ ਸ਼ੁਰੂ। ਆਪਾਂ ਇੱਕ ਝੋਟੀ ਦਿਖਾਉਣੇ ਆ ਦੋਸਤੋ ਤੁਹਾਨੂੰ। ਇੱਕ ਵਾਰੀ ਥਣ ਹਵਾਨਾ ਦਿਖਾ ਦੇਣਾ ਤੇ ਬਾਕੀ ਬਾਈ ਨਾਲ ਕਰਾਏ ਗੱਲਬਾਤ, ਤੋਰ ਕੇ ਦਿਖਾਵਾਂਗੇ ਕੀ ਕਹਿੰਦੀ ਆ। ਲੈ ਤੋਰੀ ਬਾਈ ਇੱਕ ਵਾਰੀ। ਤੇ ਇੱਧਰ ਤੋਂ ਸੱਜਣੋ ਸਿੰਗ ਸੁੰਗ ਦੇਖ ਸਕਦੇ ਹੋ, ਬਿਲਕੁਲ ਕੁੰਡੇ ਸਿੰਗਾਂ 'ਚ ਹੈ।
ਐ ਨੂੰ ਤੋਰ ਦੇ।
ਐ ਨੂੰ ਚਲਾ ਦਿਓ ਜੀ। ਬਾਕੀ ਡਿਟੇਲ ਸੱਜਣੋ ਪੁੱਛਦੇ ਆ ਬਾਈ ਤੋਂ ਇਹਦੀ।
ਪਹਿਲਾਂ ਇੱਕ ਵਿਕੀ ਉਧਰੋਂ ਆਪਣੀ ਬਹੁਤ ਚੰਗੀ ਸੀ ਉਹ ਵੀ। ਹੌਲੀ ਤੋਰੀ
ਬਾ ਕਮਾ ਲਓ ਜੀ।
ਬਾਈ।
ਲੈ ਚੱਲ, ਲੈ ਚੱਲ ਬਾਈ। ਤੁਸੀਂ ਦੱਸੋਗੇ? ਲੈ ਬਾਈ ਨਾਲ ਕਰਾਉਣਾ ਤੁਹਾਡੀ ਗੱਲਬਾਤ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸੋ ਜੀ ਕੀ ਹੈ, ਪਿੰਡ ਕਿਹੜਾ ਬਾਈ, ਜ਼ਿਲ੍ਹਾ ਜੀ, ਕੀ ਡਿਟੇਲ ਆ, ਕਿੰਨਵੇਂ ਸੂਏ ਝੋਟੀ ਜਿਹੜੀ ਦਿਖਾਈ ਆਪਾਂ?
ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਹੈ? ਜਗਤਾਰ ਸਿੰਘ ਹੈ, ਗੜੱਦੀ ਹੈ, ਮਾਨਸਾ। ਇਹ ਭਲੂਣ ਹੈ।
ਪਹਿਲੇ ਸੂਏ।
ਹਾਂ, ਦੰਦਾਂ ਜੀ ਦੋ ਦੰਦ ਹੈ।
ਦੰਦਾਂ 'ਚ ਕਿਵੇਂ ਆ ਬਾਈ? ਕਿੰਨੇ ਕੁ ਦਿਨ ਹੋ ਗਏ ਜੀ ਸੂਈ ਨੂੰ ਇਹਨੂੰ?
ਇਹਨੂੰ ਸੂਈ ਨੂੰ ਆਹੀ 5-4 ਦਿਨ ਹੀ ਹੋਏ ਨੇ।
ਕਿੰਨੇ ਕੁ ਬੋਲੀ ਤਿਆਰ ਆ ਜੀ ਹੁਣ?
ਹੁਣ ਹੈਗਾ 9 ਲੀਟਰ, 9.5 ਲੀਟਰ ਤਿਆਰ।
ਰੇਟ ਇਹਦਾ ਕੀ ਰਹੂਗਾ ਫਿਕਸ ਰੇਟ?
ਫਿਕਸ ਰੇਟ ਇੱਕੋ ਹੀ ਗੱਲ, ਦੇਣ ਵਾਲੀ ਰੇਟ ਇਹਦਾ 80,000 ਦੀ ਦੇ ਦਾਂਗੇ, ਝੋਟੀ ਚੰਗੀ।
80,000 ਰੁਪਏ ਦੀ।
ਹਾਂ, 98769 60609, 98769 60609।
ਨੰਬਰ ਬੋਲ ਦਿਓ ਜੀ। ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ। ਹਾਂਜੀ, 80,000 ਦੀ ਦੇਵਾਂਗੇ ਬਾਈ।
ਹਾਂ, 80।
ਲੈ ਸੱਜਣੋ, ਭਲੂਣ ਝੋਟੀ ਐ, ਝੋਟੀ ਬਾਕੀ ਚੰਗੀ ਆ, ਸਾਰੀ ਦਿਖਾਤੀ ਤੁਹਾਨੂੰ ਵੀਡੀਓ 'ਚ। ਫਿਕਸ ਰੇਟ ਬਾਈ ਕਹਿੰਦਾ 80,000 ਰੁਪਈਆ ਹੈ। ਤੇ ਜਿਹਨੂੰ ਪਸੰਦ ਆਊਗੀ ਸੱਜਣੋ ਬਾਈ ਨਾਲ ਗੱਲਬਾਤ ਕਰ ਲਿਓ। ਹੁਣ ਆਹ 2 ਨੰਬਰ ਵਾਲੀ ਝੋਟੀ ਦਿਖਾਉਣੇ ਆ ਬਾਈ, ਦਿਖਾਈ ਤੋਰ ਕੇ ਇਹਨੂੰ, ਇਹਨੂੰ ਚਲਾ ਦੇ।
ਹੋਰ ਦਿਨ ਵੀ ਨਹੀਂ।
ਮੀਣੀ ਹੈ। ਲੈ ਸੱਜਣੋ, ਤੁਹਾਨੂੰ ਮੀਣੀ ਝੋਟੀ ਲੱਗਿਆ ਤੋਰਨ। ਇੱਕ ਲੇਵਾ ਲੂਵਾ ਪੂਰੇ ਚੌੜੇ ਲੇਵੇ ਦੀ ਹੈ, ਪੂੰਛ ਜ਼ਰੂਰ ਛੋਟੀ ਆ ਥੋੜੀ ਜੀ, ਤੇ ਬਾਕੀ ਹੋਰ ਝੋਟੀ 'ਚ ਕੋਈ ਕਮੀ ਨਹੀਂ। ਐ ਇਹਨੂੰ ਚਲਾ ਦੀ ਚਾਹੀਦੀ। ਬਾਕੀ ਸੱਜਣੋ ਜੋ ਤੁਰੂਗੀ ਜੱਜਮੈਂਟ ਕਰ ਲਿਓ ਹਵਾਨੇ ਦੀ। ਤੋਰ ਲਾ, ਤੋਰ ਲਾ, ਬਾ ਮੋੜ ਲਾ ਬਾਈ।
ਬਾਈ ਇਹ ਮੀਣੀ ਝੋਟੀ ਕਿੰਨਵੇਂ ਸੂਏ ਹੋਊਗੀ?
ਇਹ ਤੀਜੇ ਸੂਏ ਬਾਈ ਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ 4-5 ਦਿਨ ਇਹਨੂੰ।
ਇਹਦੇ ਥੱਲੇ ਕਿੰਨੀ ਕੁ ਬੋਲੀ ਆ ਹੁਣ?
ਦੁੱਧ ਹੈਗਾ 13 ਲੀਟਰ ਬਾਈ ਤਿਆਰ ਹੋਣਾ।
ਕਿੰਨੇ ਕੁ ਦੀ ਉਮੀਦ ਆ ਬਾਈ ਇਹ ਤੋਂ?
ਇਹ ਦੇਣੀ ਚਾਹੀਦਾ ਇਹਨੂੰ ਘੱਟੋ ਘੱਟ 15 ਲੀਟਰ ਦਾ।
15। ਰੇਟ ਬਾਈ ਇਹਦਾ
ਰੇਟ ਇਹ 85,000 ਦੀ ਦੇ ਦਾਂਗੇ।
Fix rate.
ਹਾਂਜੀ, ਤਾਂ ਮੌਕੇ ਤੇ ਹੋ ਜਾਂਦਾ ਗਾ।
ਸੱਜਣੋ ਰੇਟ ਬਾਈ ਦੇ ਜੈਨੂਅਨ ਨੇ ਸਾਰੇ, ਬਾਕੀ ਕਹਿੰਦਾ ਮੌਕੇ ਤੇ ਹੋ ਜਾਣਗੇ। ਆ ਵੀ ਚਲਾ ਦੇ ਬਾਈ।
ਆ ਵੀ ਤੋੜ ਦੇ।
ਤੇ ਰੇਟ ਸੱਜਣੋ ਬਾਈ ਨੇ ਜੈਨੂਅਨ ਹੀ ਕਰੇ ਨੇ। ਭਲੂਣ ਝੋਟੀ ਦਾ 80 ਕਰਿਆ ਤੇ ਇਹਦਾ 85 ਕਰਿਆ। ਬਾਕੀ ਰੇਟ ਫੋਨ ਤੇ ਹੋ ਜਾਣਗੇ, ਬਾਈ ਨਾਲ ਗੱਲਬਾਤ ਕਰ ਲਿਓ। ਐ ਨੂੰ ਚਲਾ ਦਿਓ ਜੀ। ਬਾ ਘੁਮਾ ਲਓ ਜੀ, ਬਾ ਮੋੜ ਲਾ ਬਾਈ। ਬਾਈ ਇਹਦਾ ਸੂਆ ਕਿਹੜਾ ਹੋਊਗਾ?
ਇਹਦਾ ਚੌਥਾ ਸੂਆ ਬਾਈ।
ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ 10-12 ਦਿਨ।
ਇਹ ਥੱਲੇ ਕਿੰਨਾ ਕੁ ਦੁੱਧ ਤਿਆਰ ਆ?
ਦੁੱਧ ਹੁਣ 13.5 ਲੀਟਰ ਇਹਦੇ ਥੱਲੇ ਲੀਟਰ ਮਾਰ ਕੇ ਦੇ ਦਾਂਗੇ।
13.5 ਤਿਆਰ ਆ ਬਾਈ, ਚਾਹੇ ਆਪਾਂ ਘਰੋਂ ਵੀ ਚਵਾ ਦਈਏ ਦੋ ਡੰਗ ਹੈ।
ਹਾਂ ਹਾਂ,
ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਰੇਟ ਦੇ ਦਾਂਗੇ 80,000 ਦੀ ਬਾਈ, ਲੈਣ ਦੇਣੀ ਬਸ।
ਠੀਕ ਆ ਜੀ। ਬਾਕੀ ਆਓ ਸੱਜਣੋ ਅੱਗੇ ਲੈ ਕੇ ਚੱਲਦੇ ਆ ਮੌੜ ਮੰਡੀ ਦੇ, ਤੁਹਾਨੂੰ ਹੋਰ ਕਰਾਉਣੇ ਆ ਝੋਟੀਆਂ ਦੇ ਦਰਸ਼ਨ। ਐ ਨੂੰ ਚਲਾ ਲੈ। ਲੈ ਇੱਕ ਭਲੂਣ ਝੋਟੀ ਸੱਜਣੋ ਹੋਰ ਲੱਗਿਆ ਦਿਖਾਉਣ, ਫਲੈਰੀ ਜ਼ਰੂਰ ਆ ਪਰ 2.5 ਸਾਲ ਦੀ ਉਮਰ ਆ ਬਾਈ ਕਹਿੰਦਾ। ਚਲਾ ਦੇ ਇਹਨੂੰ ਬਾਈ, ਬਾਹ ਮੋੜ ਲਾ। ਇਹਦਾ ਪਹਿਲਾ ਸੂਆ ਬਾਈ?
ਹਾਂ, ਪਹਿਲਾ ਸੂਆ, ਉਮਰ ਚ ਵੀ ਇਹ ਦੋ ਦੰਦ ਹੀ ਹੈ ਹਲੇ, 2.5 ਸਾਲ ਦੀ ਹੈ।
ਅੱਛਾ ਜੀ। ਇਹਨੂੰ
ਫਲੈਰੀ ਫਲੈਰੀ ਜਿਵੇਂ ਮਰਜ਼ੀ ਲਾ ਲਓ, ਚੋਣ ਚੋਣ ਦੀ ਠੰਡੀ ਬਹੁਤ ਹੈ। ਸੂਈ ਨੂੰ 4 ਕੁ ਦਿਨ ਹੋ ਗਏ।
ਅੱਛਾ, ਚਵਾਈ ਚਬੂਈ ਪੋਲੀ ਆ ਬਾਈ।
ਬਹੁਤ ਚੰਗੀ ਚਵਾਈ ਹੈ।
ਦੁੱਧ ਕਿੰਨਾ ਕੁ ਤਿਆਰ ਆ ਹੁਣੇ ਥੱਲੇ?
ਦੁੱਧ ਹੈਗਾ 9-9.5 ਲੀਟਰ ਤਿਆਰ ਹੈ।
ਇਹਦਾ ਰੇਟ ਕੀ ਰਹੂਗਾ ਜੀ?
ਇਹ ਦੇ ਦਾਂਗੇ ਬਾਈ 70,000 ਦੀ। ਹਾਂ, ਲੈਣ ਦੇਣ।
70,000। ਠੀਕ ਆ ਜੀ। ਬਾਕੀ ਆ ਜਾਓ ਸੱਜਣੋ ਅੱਗੇ ਲੈ ਕੇ ਚੱਲਦੇ ਆ ਮੌੜ ਮੰਡੀ ਦੇ ਜਾਨਵਰ ਦਿਖਾਉਣੇ ਆ ਤੁਹਾਨੂੰ। ਲੈ ਸੱਜਣੋ ਮੌੜ ਮੰਡੀ ਲੱਗਿਆ ਤੁਹਾਨੂੰ ਇੱਕ ਪੂਰੀ ਡਬਲ ਝੋਟੀ ਦਿਖਾਉਣਾ। ਥਣ ਹਵਾਨਾ ਦੇਖ ਲਓ, ਬਾਕੀ ਡਿਟੇਲ ਇਹਦੀ ਲਾਣੇਦਾਰ ਨੂੰ ਪੁੱਛ ਲਾਂਗੇ।
ਸਿੱਧੀ ਤੋਰ, ਸਿੱਧੀ।
ਬਾ ਮੋੜ ਲਾ, ਮੋੜ ਲਾ, ਮੋੜ ਲਾ।
ਬਸ ਕਰੇ ਘਰੇ।
ਬਾ ਜੀ, ਬਾ ਤੁਸੀਂ ਦੱਸੋਗੇ ਇਹਦੇ ਬਾਰੇ।
ਦੇਖੀ ਪਏ।
ਆ ਜਾਓ ਜੀ। ਬਾਪੂ ਜੀ ਨਾਮ ਦੱਸੋ ਜੀ ਕੀ ਹੈ?
ਬਲਵੀਰ ਸਿੰਘ ਜੀ।
ਪਿੰਡ ਕਿਹੜਾ ਜੀ?
ਅਕਲੀਆ।
ਜ਼ਿਲ੍ਹਾ ਮਾਨਸਾ ਜੀ।
ਜੀ, ਮਾਨਸਾ।
ਕਿਹੜੇ ਸੂਏ ਝੋਟੀ ਇਹ?
ਤੀਸਰਾ ਸੂਆ ਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਅੱਜ ਪੰਜਵਾਂ ਦਿਨ ਹੈ ਜੀ।
ਕਿੰਨੀ ਕੁ ਬੋਲੀ ਤਿਆਰ ਆ ਜੀ ਹੁਣ?
ਹੁਣ 15 ਲੀਟਰ।
15 ਤਿਆਰ ਆ। ਪਾ ਦੂ 16 17?
18 ਪਹਿਲੇ ਪਿਛਲੇ ਸੂਏ ਚੋਇਆ 18.5।
ਅੱਛਾ ਜੀ।
ਹਾਂਜੀ।
ਰੇਟ ਕੀ ਰਹੂਗਾ ਜੀ ਇਹਦਾ ਫਿਕਸ ਰੇਟ ਲੈਣ ਦੇਣ ਵਾਲਾ?
ਰੇਟ ਕਰਦੇ 2.5 ਲੱਖ, 2.10 ਦੀ ਦੇਣੀ।
ਲੈਣ ਦੇ ਨਾਲ ਹੀ ਦੱਸ ਦਿਓ ਬਸ। ਨੰਬਰ ਬੋਲ ਦਿਓ ਆਪਣਾ
9417299092, 9417299092।
ਇੱਕ ਵਾਰੀ ਫਿਰ ਬੋਲ ਦਿਓ ਉੱਚੀ ਥੋੜ੍ਹੀ। ਕਿੰਨੀਆਂ ਝੋਟੀਆਂ ਲਿਆਵਾਂ ਅੱਜ?
3।
ਕਿਹੜੀਆਂ? ਦੂਸਰੀ ਕਿਹੜੀ ਆ?
ਆ ਖੜੀ ਹੈ।
ਉਹਨੂੰ ਵੀ ਚਲਾ ਦੀ। ਚੱਲ ਬਾਈ। ਲੈ ਸੱਜਣੋ, ਗਿਆਨੀ ਜੀ ਦੀ ਝੋਟੀ ਇੱਕ ਹੋਰ ਲੱਗਿਆ ਤੋਰ ਕੇ ਦਿਖਾਉਣ ਤੁਹਾਨੂੰ। ਥਣ ਥੁਣ ਝੋਟੀ ਨੂੰ ਐ ਲੱਗਿਆ ਪੂਰਾ ਕੰਮ ਦਾ, ਤੇ ਬਾਕੀ ਹਵਾਨੇ ਦੀ ਜੱਜਮੈਂਟ ਤੁਰਦੀ ਦੀ ਕਰ ਲਿਓ ਤੁਸੀਂ। ਬਾ ਕਮਾਲ ਆ ਬਾਈ। ਤੇ ਡਿਟੇਲ ਸੱਜਣੋ ਲਾਣੇਦਾਰ ਨੂੰ ਪੁੱਛ ਲਾਂਗੇ ਝੋਟੀ ਦੀ, ਕਿੰਨਵਾਂ ਸੂਆ, ਕੀ ਰੇਟ ਆ, ਕਿੰਨਾ ਦੁੱਧ ਆ ਇਹਦੇ ਥੱਲੇ। ਤੇ ਮਾਨਸਾ ਜ਼ਿਲ੍ਹੇ ਦਾ ਮਾਲ ਵੀ ਸੱਜਣੋ ਦੁੱਧ ਨੂੰ ਖਰਾ ਹੈ। ਵਾਹ ਜੀ ਬਸ। ਇਹਦਾ ਸੂਆ ਕਿਹੜਾ ਜੀ?
ਇਹਦਾ ਵੀ ਤੀਜਾ ਜੀ।
ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ 7 ਦਿਨ ਹੋ ਗਏ।
ਇਹ ਥੱਲੇ ਬੋਲੀ ਕਿੰਨੀ ਕਾ?
ਇਹਦੇ ਥੱਲੇ 12 ਕੁ ਲੀਟਰ ਹੈ।
12। ਇਹਦਾ ਰੇਟ ਕੀ ਹੈ ਜੀ, ਫਿਕਸ ਰੇਟ?
ਇਹਦਾ ਰੇਟ 1.25 ਕਰਦੇ ਜੀ, 1.10 ਦੀ ਦੇਣੀ ਹੈ।
1,10,000 ਦੀ ਹੋ ਜੂਗੀ ਜੀ। ਪਿੰਡ ਕਿਹੜਾ ਦੱਸਿਆ ਸੀ ਆਪਣਾ?
ਆ ਕਲੀਆ।
ਆਪਣੇ ਕੋਲ ਘਰ ਵੀ ਹੁੰਦੇ ਆ ਜਾਨਵਰ?
ਹਾਂਜੀ, ਘਰੇ ਮਈਆਂ ਰੱਖੀਆਂ ਹੋਈਆਂ 25।
ਕਿੰਨੇ ਕੁ ਹੁੰਦੇ ਆ? 20-25। ਨਹੀਂ, ਸੇਲ ਵਾਲੇ ਕਹਿਣਾ ਜੀ।
ਸੇਲ ਵਾਲੇ ਬਸ ਹੁੰਦੇ ਆ, ਉਹਨਾਂ 'ਚ ਬਸ ਹਰੀ ਕਰੀ ਦੇ।
ਅੱਛਾ ਜੀ,
ਹਾਂ, ਲੈ ਵੀ ਲੈਂਦੇ, ਵੇਚ ਵੀ ਦਿੰਦੇ।
ਠੀਕ ਆ ਜੀ। ਬਾ ਕਮਾਲ ਆ ਬਾਈ। ਅੱਜ ਪਹੁੰਚੇ ਹੋਏ ਆ ਸੱਜਣੋ ਮੌੜ ਮੰਡੀ 20-9-2022। ਲੰਪੀ ਸਕਿਨ ਤੋਂ ਬਾਅਦ ਮੰਡੀਆਂ ਬਹਾਲ ਹੋਈਆਂ ਨੇ। ਤੇ ਇਹਦੀ ਡਿਟੇਲ ਵੀ ਪੁੱਛ ਲੈਂਦੇ ਆਪਾਂ ਲਾਣੇਦਾਰ ਨੂੰ। ਥਣ ਥੁਣ ਦੇਖ ਲਓ ਇੱਕ ਵਾਰੀ। ਲਾਣੇਦਾਰ, ਇਹਦਾ ਸੂਆ ਕਿਹੜਾ ਹੈ?
ਇਹਦਾ ਵੀ ਤੀਜਾ ਜੀ।
ਤੀਜੇ ਤੀਜੇ ਲਿਆ ਤਿੰਨੇ ਹੈ ਛਾਂਟ ਕੇ ਜਮਾ।
ਹਾਂਜੀ ਹਾਂਜੀ
ਵਪਾਰ ਦਾ ਹੀ ਕੰਮ ਆਪਣਾ।
ਹਾਂਜੀ।
ਦੁੱਧ ਕਿੰਨਾ ਕੁ ਤਿਆਰ ਹੈ?
ਇਹ ਤਾਂ ਹੁਣ ਕੱਲ੍ਹ ਹੱਥ ਨੇ ਸੂਈ ਆ 5 ਵਜੇ।
ਅੱਛਾ, ਕੱਲ੍ਹ ਹੀ ਸੂਈ ਆ, ਬੋਲੇ ਚੋਂ ਖਾਲੀ ਆ।
ਹਾਂਜੀ।
ਰੇਟ ਕੀ ਰਹੂਗਾ ਜੀ ਇਹਦਾ?
ਇਹਦਾ ਰੇਟ 1.5 ਜੀ, 1.5।
ਹਾਂਜੀ, ਕਿੰਨੇ ਦੀ ਹੋ ਜੂ ਲਾਸਟ ਫਿਕਸ ਰੇਟ?
ਉਹ ਮੌਕਾ ਦੱਸੂ।
ਅੱਛਾ ਜੀ। ਲੈ ਸੱਜਣੋ, ਲਾਣੇਦਾਰ ਨੂੰ ਫੋਨ ਕਰ ਲਿਓ ਨਾ। ਤਿੰਨੇ ਝੋਟੀਆਂ, ਜਿਹੜੀ ਝੋਟੀ ਕਿਸੇ ਸੱਜਣ ਨੂੰ ਪਸੰਦ ਆਊਗੀ, ਤੇ ਰੇਟ ਦੀ ਕੋਈ ਦਿੱਕਤ ਨਹੀਂ, ਫੋਨ ਤੇ ਰੇਟ ਹੋ ਜਾਣਗੇ। ਬਾਕੀ ਪਸੰਦ ਕਰਕੇ ਤੁਸੀਂ ਫੋਨ ਕਰ ਲਿਓ। ਝੋਟੀਆਂ ਸੱਜਣੋ ਤਿੰਨੀ ਤਿੰਨੀ ਤੀਜੇ ਤੀਜੇ ਸੂਏ ਨੇ, ਪੂਰੀਆਂ ਡਬਲ ਬਾਡੀ ਦੀਆਂ ਨੇ ਤਿੰਨੇ ਝੋਟੀਆਂ। ਬਾਕੀ ਹੋਰ ਝੋਟੀਆਂ ਦਿਖਾਉਂਦੇ ਆ ਤੁਹਾਨੂੰ ਆਪਾਂ ਮੌੜ ਮੰਡੀ ਦੀਆਂ। ਗਲਤੀ ਗੱਲ ਹੈ। ਲੈ ਸੱਜਣੋ, ਮੌੜ ਮੰਡੀ ਦਾ ਨਗੀਨਾ ਹੋਰ ਦਿਖਾਉਣੇ ਆ ਤੁਹਾਨੂੰ ਤੋਰ ਕੇ ਇੱਕ। ਬਾ ਮੋੜ ਲਾ, ਮੋੜ ਲਾ। ਤੇ ਮੈਸ ਲੈ ਗਈ ਖਿੱਚ ਕੇ ਤੈਨੂੰ। ਸੱਜਣੋ, ਥਣ ਥੁਣ ਦੇਖ ਸਕਦੇ ਹੋ ਝੋਟੀ ਨੂੰ ਕਿੱਡਾ ਤਕੜਾ ਲੱਗਿਆ, ਤੇ ਬਾਕੀ ਨਾੜਾਂ ਨੂੜਾਂ ਬਹੁਤ ਨੇ ਲੇਵੇ ਤੇ। ਇਧਰੋਂ ਅੱਗੇ ਤੋਂ ਦਿਖਾ ਦਾਂਗੇ ਆਪਾਂ। ਤੇ ਡਿਟੇਲ ਸੱਜਣੋ ਇਹਦੀ ਬਾਈ ਨੂੰ ਪੁੱਛ ਲਾਂਗੇ, ਕੀ ਰੇਟ ਰੂਟ ਕਰਦਾ, ਕਿੰਨੇ ਰੁਪਈਆਂ ਦੀ ਦੇਊਗਾ। ਇੱਕ ਵਾਰੀ ਸੱਜਣੋ ਥਣ ਥੁਣ ਨੇੜੇ ਤੋਂ ਹੋਰ ਦਿਖਾ ਦੇਣਾ ਝੋਟੀ ਦਾ ਤੁਹਾਨੂੰ ਮੈਂ।
ਹਾਂਜੀ ਬਾਈ, ਨਾਮ ਦੱਸੋ ਆਪਣਾ ਕੀ ਹੈ?
ਮੇਰਾ ਨਾਮ ਮਨਪ੍ਰੀਤ ਸਿੰਘ ਵੀਰੇ।
ਪਿੰਡ ਕਿਹੜਾ ਜੀ?
ਪਿੰਡ ਆਪਣਾ ਬੱਲੋ ਵੀਰੇ।
ਬੱਲੋ ਕਿਹੜੇ ਜ਼ਿਲ੍ਹੇ 'ਚ ਰਹਿ ਜਾਂਦਾ ਬਾਈ?
ਬਠਿੰਡੇ 'ਚ ਵੀਰੇ।
ਬਠਿੰਡੇ ਜ਼ਿਲ੍ਹੇ 'ਚ।
ਹਾਂਜੀ ਵੀਰੇ।
ਕਿੰਨਵੇਂ ਸੂਆ ਝੋਟੀ ਇਹ?
ਝੋਟੀ ਹੈਗੀ ਆ ਵੀਰੇ ਤੀਜੇ ਸੂਏ।
ਤੀਜੇ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਹਾਂਜੀ ਵੀਰੇ। ਸੂਈ ਨੂੰ ਹੋ ਗਏ 20-22 ਦਿਨ ਬਈ।
ਦੁੱਧ ਕਿੰਨਾ ਕੁ ਤਿਆਰ ਆ ਹੁਣ?
ਦੁੱਧ ਦੇ ਥੱਲੇ 18 ਲੀਟਰ ਤਿਆਰ ਆ ਬਈ।
ਹੈ ਜੀ?
18 ਲੀਟਰ।
ਰੇਟ ਕੀ ਰਹੂਗਾ ਫਿਕਸ ਰੇਟ?
ਰੇਟ 1.5 ਵੀਰੇ।
1.5। ਨੰਬਰ ਬੋਲ ਦਿਓ ਬਾਈ।
ਹਾਂਜੀ ਵੀਰੇ। 98762 62175 ਵੀਰੇ।
ਇੱਕ ਵਾਰੀ ਫਿਰ ਬੋਲ ਦਿਓ।
98762 62175।
ਹਾਂਜੀ। ਲੈ ਸੱਜਣੋ, ਇੱਕ ਝੋਟੀ ਚੰਗੀ ਹੋਰ ਲੱਗਿਆ ਦਿਖਾਉਣਾ, ਤੇਰੇ ਤੋਂ ਪੁੱਛੂਗਾ ਡਿਟੇਲ ਆ ਗਈ। ਐ ਨੂੰ ਚਲਾ ਦੇ ਬਾਈ।
ਕੀ ਭਾਅ ਕਰਿਆ ਬਈ ਇਹਦਾ? ਬੱਚਾ ਇਹਦਾ ਬੱਚਾ ਦਿਖਾ ਮਾੜਾ ਜਿਹਾ।
ਬਾ ਮੋੜ ਲਓ, ਮੋੜ ਲਓ ਜੀ, ਹੈਗਾ ਨਾਲ ਹੀ ਹੈ।
ਤੋਰੀ ਤੋਰੀ, ਇੱਧਰ ਹੀ ਤੋਰਦੀ, ਇੱਧਰ ਹੀ ਤੋਰਦੀ, ਆਉਂਦੇ ਆ।
ਲੈ ਸੱਜਣੋ, ਡਿਟੇਲ ਇਹਦੀ ਵੀ ਆਪਾਂ ਬਾਈ ਨੂੰ ਪੁੱਛਦੇ ਆਂ। ਇਹ ਕਿੰਨਵੇਂ ਸੂਏ ਹੈ?
ਇਹ ਦੂਜੇ ਸੂਏ ਵੀਰੇ, ਦੂਜੇ ਸੂਏ।
ਕਿੰਨੇ ਕੁ ਦਿਨਾਂ ਦੀ ਸੂਈ ਹੈ?
ਇਹਨੂੰ ਹੋ ਗਏ 10 ਕੁ ਦਿਨ ਬਈ।
ਇਹ ਥੱਲੇ ਦੁੱਧ ਕਿੰਨਾ ਕੁ?
ਇਹ ਥੱਲੇ ਹੈਗਾ 13 ਕਿਲੋ ਦੁੱਧ ਵੀਰੇ।
ਇਹਦਾ ਰੇਟ?
ਰੇਟ ਬਈ 1.25।
ਰੇਟ ਹੀ ਬਾਹਲੇ ਮੰਗੀ ਜਾਂਦਾ।
ਬਈ ਯਾਰ ਮਹਿੰਗਾਈ ਹੋਈ ਪਈ ਹੈ।
ਸਿਖਾ ਕੇ ਤਾਂ ਨਹੀਂ ਲਏ ਘਰੋਂ ਤੁਹਾਨੂੰ?
ਨਾ ਨਾ ਨਾ, ਮਹਿੰਗਾਈ ਹੋਈ ਪਈ ਹੈ ਸਾਰੇ ਪਾਸੇ ਹੁਣ ਕਿਹੜਾ ਨਾ ਨਾ ਬਈ, ਨਹੀਂ ਨਹੀਂ ਨਹੀਂ, ਦੇਵਾਂਗੇ ਬਸ।
ਹੈਂ? ਸਿਖਾ ਕੇ ਨਾ ਲਏ ਹੁਣ ਵੀ ਵੱਧ ਮੰਗੀ ਆਈ। ਦੇਣੀ ਕਿੰਨੇ ਦੀ ਐ? ਵੇਚਣਾ ਰੇਟ ਦੱਸ।
ਬਸ 2-4 ਹਜ਼ਾਰ ਘੱਟ ਕੇ ਦੇ ਦਾਂਗੇ ਵੀਰੇ, 1.20 ਦੇ।
ਅੱਛਾ, ਦਸ ਦੂਸ ਨਹੀਂ ਦਿੰਦੇ।
ਨਾ ਨਾ ਨਾ।
ਇਹ ਨਵਾਂ ਲੱਗਦਾ ਸੱਜਣੋ ਬਾਈ, ਪਤਾ ਨਹੀਂ ਬਾਈ ਨੂੰ ਟ੍ਰੇਨਿੰਗ ਦੇ ਕੇ ਲਏ ਨੇ ਘਰੋਂ। ਬਾਕੀ ਸੱਜਣੋ ਝੋਟੀਆਂ ਚੰਗੀਆਂ ਨੇ ਬਾਈ ਕੋਲੇ, ਨੰਬਰ ਬਾਈ ਨੇ ਵੀਡੀਓ 'ਚ ਹੀ ਬੋਲਤਾ, ਜਿਹਨੂੰ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਖਰੀਦ ਲਿਓ।
ਚਾਰ ਵੇਚਤੀਆਂ ਤਾਂ।
ਅੱਛਾ ਯਾਰ, ਐ ਇਹਨੂੰ ਚਲਾ ਦੇ ਲੰਬੀ। ਲੈ ਸੱਜਣੋ, ਝੋਟੀਆਂ ਹੁਣ ਦਿਖਾਉਣ ਲੱਗਿਆ ਤੁਹਾਨੂੰ, ਜ਼ਬਰਦਸਤ ਥਣ ਥੁਣ ਦੇਖ ਸਕਦੇ ਹੋ ਝੋਟੀ ਦਾ। ਬਾਕੀ ਉੱਤੇ ਢਾਂਚੇ ਦੀ ਦੋਸਤੋ ਚੜਾਈ ਚੜੂਈ ਬਹੁਤ ਆ, ਬਰੀਕੀਆਂ ਬਹੁਤ ਨੇ ਝੋਟੀ 'ਚ। ਬਾਕੀ ਡਿਟੇਲ ਇਹਦੀ ਆਪਾਂ ਬਾਈ ਨੂੰ ਪੁੱਛ ਲਾਂਗੇ ਕੀ ਗੱਲਬਾਤ ਆ, ਨੇੜੇ ਚੱਲ ਕੇ ਰੇਟ ਰੂਟ ਕੀ ਕਰਦਾ ਇਹਦਾ। ਆ ਜਾ ਸੱਜਣਾ। ਹਾਂਜੀ ਬਾਈ, ਨਾਮ ਦੱਸੋ ਕੀ ਹੈ ਜੀ?
ਲਖਵੀਰ ਸਿੰਘ ਜੀ।
ਇੱਧਰ ਆ ਜਾਓ। ਪਿੰਡ ਕਿਹੜਾ ਬਾਈ?
ਤੁੰਗ ਵਾਲੀ।
ਤੋਂਗ ਵਾਲੀ, ਉਹ ਬੱਕਰੀਆਂ ਦੀ ਮੰਡੀ ਵਾਲਾ ਹੈ?
ਹਾਂ, ਹਾਂਜੀ
ਬੱਕਰੀਆਂ ਵਾਲਿਆਂ ਨੇ ਮਸ਼ਹੂਰ ਕਰਤਾ ਪਿੰਡ ਤੁਹਾਡਾ ਨਾ।
ਹਾਂਜੀ
ਵਪਾਰ ਦਾ ਹੀ ਕੰਮ ਆ?
ਹਾਂਜੀ।
ਘਰੇ ਕਿੰਨੀਆਂ ਕੁ ਮੱਝਾਂ ਹੁੰਦੀਆਂ?
5-6
ਕਿੱਥੇ ਤੋਂ ਕਿੱਥੇ ਰੇਟ ਵਾਲੀਆਂ?
ਲੱਖ ਤੋਂ ਉੱਤੇ।
ਲੱਖ ਤੋਂ 2 ਲੱਖ ਤੱਕ ਦੀਆਂ ਮੱਝਾਂ ਕੱਬੀਆਂ ਰੱਖਦਾ ਸਾਰੀਆਂ।
ਹਾਂ,
ਪਿੰਡ ਫੇਰ ਦੱਸ ਦੇ ਕਿੱਥੇ ਜੇ ਪੈਂਦਾ ਇਹ।
ਤੁੰਗ ਵਾਲੀ, ਬਠਿੰਡਾ ਜ਼ਿਲ੍ਹਾ, ਭੁੱਚੋ ਦੇ ਨੇੜੇ।
ਲੈ ਸੱਜਣੋ, ਬਾਈ ਕੋਲ ਨਾ ਘਰੇ ਵੀ 5-7 ਡੰਗਰ ਹਰ ਵਕਤ ਖੜੇ ਹੁੰਦੇ ਨੇ, ਤੇ ਨੰਬਰ ਬਾਈ ਦਾ ਲਵਾਂਗੇ। ਬਾਈ, ਇਹਦੀ ਡਿਟੇਲ ਕੀ ਜਿਹੜੀ ਆਪਾਂ ਤੋਰੀ ਆ ਮੱਝ?
ਦੂਜਾ ਸੂਆ ਝੋਟੀ ਆ, ਪੰਜਵਾਂ ਦਿਨ ਸੂਈ ਨੂੰ ਆ।
ਬੋਲੀ ਕਿੰਨੀ ਤਿਆਰ ਹੈ?
14-15 ਕਿਲੋ।
Rate fix?
1.25 ਦੇਣੇ, ਮੁੱਲ 1.40 ਆ।
ਅੱਛਾ, ਨੰਬਰ ਬੋਲ ਦੇ ਬਾਈ।
9446 6280।
ਇੱਕ ਵਾਰੀ ਫਿਰ ਬੋਲ ਦੇ।
9446 6280।
9464662080।
ਹਾਂਜੀ।
ਆਹ ਝੋਟੀ ਵੀ ਤੋਰ ਦੋ ਬਾਈ।
ਲੈ ਸੱਜਣੋ, ਬਾਈ ਕੋਲ ਜਾਨਵਰ ਸਾਰੇ ਟੌਪ ਦੇ ਨੇ, 14-15 ਕਿਲੋ ਦੁੱਧ ਵਾਲੇ ਨੇ। ਤੇ ਬਾਕੀ ਥਣ ਹਵਾਨਾ ਇਹਦਾ ਵੀ ਚੰਗਾ ਝੋਟੀ ਦਾ, ਜਦੋਂ ਤੁਰੂਗੀ ਜੱਜਮੈਂਟ ਕਰ ਲਿਓ। ਐ ਨੂੰ ਚਲਾ ਦਿਓ। ਵਾਹ, ਮੋੜ ਲਾ ਬਾਈ। ਇਹਦਾ ਸੂਆ ਕਿਹੜਾ?
ਇਹਦਾ ਵੀ ਦੂਜਾ ਵੀਰੇ।
ਦੋਨੇ ਦੂਜੇ ਸੂਏ ਨੇ।
ਹਾਂਜੀ।
ਇਹਨੂੰ ਕਿਆ ਕਿਤਨੋਂ ਕੇ ਸੂਈ ਨੂੰ?
ਇਹ ਚੌਥੇ ਸੂਈ ਆ।
ਚੌਥੇ। ਥੱਲੇ ਕਿੰਨੀ ਕੁ ਬੋਲੀ ਆ?
ਇਹ 16 ਕਿਲੋ ਬੋਲੀ ਤਿਆਰ ਆ।
16 ਕਿਲੋ।
ਹਾਂਜੀ।
16 ਜ਼ਿਆਦੇ ਨਹੀਂ ਹੈਂ?
ਨਹੀਂ ਹੈਗੀ ਚੋਣ ਦੀ ਜਮਾ ਬੋਲੀ।
ਅੱਛਾ ਯਾਰ, ਲੱਗਦਾ ਤਾਂ ਨਹੀਂ, ਬਾਜ਼ਾਰ ਵੀ ਲੱਗਿਆ ਹੋਊ ਹੈਂ।
ਹਾਂ। ਫਿਰ ਬੋਲੀ ਕੱਢੀ ਸਾਫ, ਬੋਲੀ ਸਾਫ ਸੂਫ ਹੋ ਕੇ ਬੋਲੀ ਤੇ ਤਿਆਰ ਹੋ ਗਈ।
ਅੱਛਾ, ਰੇਟ ਇਹਦਾ ਫਿਰ?
ਹਾਂ। ਇਹਦਾ ਵੀ 140।
140। ਰੇਟ ਖਾਹੇ ਕਾਰਡੇ ਮੰਗਦਾ ਫਿਰ ਹੈਂ?
ਮਈਆਂ ਚੰਗੀਆਂ, ਮਈਆਂ ਵੀ ਚੰਗੀਆਂ।
ਚੰਗੀਆਂ। ਕਿਹੜੇ ਇਲਾਕੇ ਦੀਆਂ?
ਫੱਗੂ ਏਰੀਏ ਦੀਆਂ।
ਅੱਛਾ, ਹਰਿਆਣੇ ਦੀਆਂ ਮਈਆਂ ਨੇ।
ਹਾਂ।
ਨੰਬਰ ਬੋਲ ਦਿਓ ਆਪਣਾ।
9446 6280।
Okay sir. ਬਾਕੀ ਸੱਜਣੋ ਹੋਰ ਦਿਖਾਉਣੀਆਂ ਝੋਟੀਆਂ ਤੁਹਾਨੂੰ ਮੌੜ ਮੰਡੀ ਦੀਆਂ। ਸੌਦੇ ਸੂਦੇ ਚੱਲ ਰਹੇ ਨੇ, ਗਾਹਕ ਫਿਰਦੇ ਨੇ ਤੁਰੇ ਮੰਡੀ 'ਚ। ਵੇਚਦੀ ਬਾਈ ਕੋਈ?
ਹੈਂ? ਇੱਕ ਵੇਚੀ ਆ ਬਾਈ, ਇੱਕ ਵੇਚੀ ਆ।
ਵੇਚਦੀ ਹੈਂ? ਕਿਵੇਂ ਚੱਲ ਰਿਹਾ ਕੰਮ ਮੰਡੀ ਦਾ ਅੱਜ?
ਵਧੀਆ ਵਧੀਆ ਜੀ।
ਸਿਰਾ ਚੱਲ ਰਿਹਾ।
ਸਿਰਾ।
ਓ ਲੈ ਯਾਰ।